ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਆ ਜੀ। ਤੇ ਅੱਜ ਆ ਗਏ ਸੀ ਜੀ ਆਪਾਂ Vishal mega mart Jalandhar ਆਪਣੇ ਹਸਬੈਂਡ ਜੀ ਲਈ ਸ਼ਾਪਿੰਗ ਕਰਨ। ਤੇ ਇੱਥੇ ਸਟਾਰਟਿੰਗ ਵਿੱਚ ਇਹ ਟੀ-ਸ਼ਰਟਸ ਲੱਗੀਆਂ ਹੋਈਆਂ ਸੀ ਤੇ ਇਹਨਾਂ ਦੀ ਜਿਹੜੀ ਪ੍ਰਾਈਸ ਸੀਗੀ ਉਹ ਸੀਗੀ 199, 1 ਰੁਪਈਆ ਘੱਟ 200 ਰੁਪਏ। ਤੇ ਇਹਦੇ ਉੱਤੇ ਵੀ ਆਫਰ ਚੱਲਣ ਦਿਆ ਸੀਗਾ, ਜੇ ਤੁਸੀਂ ਤਿੰਨ ਟੀ-ਸ਼ਰਟਸ ਲੈਂਦੇ ਆ ਤੇ ਤੁਹਾਨੂੰ ਇਹਦੇ ਨਾਲ ਇੱਕ ਟੀ-ਸ਼ਰਟ ਜਿਹੜੀ ਉਹ ਫ੍ਰੀ ਸੀਗੀ। ਤੇ ਕੋਈ ਵੀ ਇਹ ਮਾੜੀਆਂ ਟੀ-ਸ਼ਰਟਸ ਨਹੀਂ ਸੀਗੀਆਂ, ਬਹੁਤ ਹੀ ਫਾਈਨ ਕੱਪੜਾ ਸੀਗਾ, ਬਹੁਤ ਹੀ ਸੌਫਟ। ਤੇ ਮੈਂ ਉਹਨਾਂ ਕੋਲ ਪੁੱਛਿਆ ਸੀ ਇਹਦੇ ਕਲਰਸ ਵਗੈਰਾ ਤਾਂ ਨਹੀਂ ਨਿਕਲੂਗੇ? ਕਹਿੰਦੇ ਨਹੀਂ, ਕਲਰ ਜਿੱਦਾਂ ਹੈ ਇੱਦਾਂ ਹੀ ਰਹੂਗਾ। ਹਾਂ, ਥੋੜ੍ਹਾ ਧੁੱਪ ਤੋਂ ਬਚਾ ਕੇ ਰੱਖਣਾ ਪੈਂਦਾ, ਬਹੁਤ ਜ਼ਿਆਦਾ ਤੇਜ਼ ਧੁੱਪੇ ਜਿਹੜੇ ਕੂਲ ਕਲਰ ਆ ਉਹ ਨਾ ਪਾਓ, ਫਿਰ ਤਾਂ ਕਲਰ ਜਿਹੜਾ ਉਹ ਖਰਾਬ ਹੋਊਗਾ ਹੀ। ਤਾਂ ਸੋ ਆਪਾਂ ਇੱਥੇ ਤਿੰਨ ਚਾਰ ਟੀ-ਸ਼ਰਟਾਂ ਇਹ ਵਾਲੀਆਂ ਲੈ ਲਈਆਂ ਸੀ, ਤਿੰਨ ਆਪਣੇ ਹਸਬੈਂਡ ਲਈ ਲਈਆਂ ਸੀ ਮੈਂ ਤੇ ਤਿੰਨ ਦੇ ਨਾਲ ਇੱਕ ਫ੍ਰੀ ਸੀ। ਤੇ ਜਿਹੜੀ ਫ੍ਰੀ ਵਾਲੀ ਸੀਗੀ ਉਹ ਇੱਕ ਐਕਸਟਰਾ ਆਪਾਂ ਲੈ ਲਈ ਸੀਗੀ। ਮਨਵੀਰ ਲਈ ਮੈਂ ਪਹਿਲਾਂ ਵੀ ਪੰਜ ਛੇ ਟੀ-ਸ਼ਰਟਾਂ ਇੱਥੋਂ ਲੈ ਗਈ ਸੀਗੀ ਤੇ ਉਹ ਇੱਕ ਜਿਹੜੀ ਫ੍ਰੀ ਵਾਲੀ ਸੀ ਉਹ ਵੀ ਮਨਵੀਰ ਕਹਿੰਦਾ ਮੈਨੂੰ ਲੈ ਦਿਓ, ਸੋ ਉਹ ਵੀ ਮਨਵੀਰ ਨੇ ਲੈ ਲਈ ਸੀ। ਇਹ ਵਾਲੀ ਲਈ ਸੀ ਮਨਵੀਰ ਨੇ ਟੀ-ਸ਼ਰਟ, ਤਿੰਨ ਦੇ ਨਾਲ ਇੱਕ ਫ੍ਰੀ ਸੀ। ਇਹ ਕਲਰ ਚੂਜ਼ ਕਰਦਾ ਸੀ ਬਲੈਕ ਤੇ ਮੈਂ ਕਿਹਾ ਨਹੀਂ, ਬਲੈਕ ਕਲਰ ਨਹੀਂ ਪਾਉਣਾ, ਸੋ ਆਪਾਂ ਇਹ ਕਲਰ ਲੈ ਕੇ ਦਿੱਤਾ। ਇਹ ਟੀ-ਸ਼ਰਟਸ ਵੀ ਬਹੁਤ ਹੀ ਸਸਤੀਆਂ ਸੀਗੀਆਂ, I think ਇਹ ਵਾਲੀਆਂ ਸਿਰਫ ਸੀਗੀਆਂ 99, 99 ਰੁਪਏ ਦੀ ਇਹ ਇੱਕ ਟੀ-ਸ਼ਰਟ ਸੀਗੀ। ਬਟ ਇਹ ਨਾਈਲਨ ਵਾਲੇ ਕੱਪੜੇ ਦੇ ਵਿੱਚ ਸੀਗੀ, ਜਿਹੜਾ ਤਾਂ ਇਨਸਾਨ ਨਾਈਲਨ ਵਾਲਾ ਕੱਪੜਾ ਪਾ ਲੈਂਦਾ ਉਹਦੇ ਲਈ ਸਹੀ ਸੀਗੀ। ਇਹ ਵੀ ਟੀ-ਸ਼ਰਟ 199 ਦੀ ਸੀਗੀ, ਬਹੁਤ ਹੀ ਫਾਈਨ ਕੱਪੜਾ ਸੀ ਇਹਦਾ ਵੀ। ਤੇ ਇੱਥੇ ਉਹਨੂੰ ਕੀ ਕਹੀਦਾ, ਟੀ-ਸ਼ਰਟਸ ਦੀ ਤੇ ਬਹੁਤ ਵੈਰਾਈਟੀ ਸੀਗੀ ਤੇ ਬਟ ਸ਼ਰਟਸ ਨਹੀਂ ਸੀ ਇੰਨੀਆਂ ਖਾਸ ਲੱਗੀਆਂ ਮੈਨੂੰ। ਤੇ ਇੱਥੇ ਜੀ ਐਕਸਐਲ ਜਿਹੜਾ ਸਾਈਜ਼ ਆ ਜਾਂ double XL size, double XL size ਆ ਜਿਹੜਾ, ਐਕਸਐਲ ਨਹੀਂ ਡਬਲ ਐਕਸਐਲ ਸਾਈਜ਼ ਆ ਜਿਹੜਾ ਇਹ ਸਾਈਡ ਤੇ ਲੱਗਾ, ਇਹ 229 ਤੋਂ ਸ਼ੁਰੂ ਹੋ ਜਾਂਦਾ। ਮੀਨਸ ਕਿ ਜਿਹੜੀ ਟੀ-ਸ਼ਰਟ 199 ਦੀ ਹੁੰਦੀ ਆ, ਡਬਲ ਐਕਸਐਲ ਦੇ ਵਿੱਚ ਇਹ 229 ਦੀ ਹੈ। ਤੇ ਸੋ ਮੇਰੇ ਹਸਬੈਂਡ ਦਾ ਤਾਂ ਸਾਈਜ਼ ਐਕਸਐਲ ਸੀਗਾ, ਤਾਂ ਸੋ ਆਪਾਂ ਨੂੰ 200 ਦੀ ਮਿਲ ਗਈ। ਤੇ ਇਹ ਥੋੜ੍ਹੀ ਸਾਈਜ਼ ਵੱਡਾ ਕਰਕੇ ਉਨੀ ਹੀ ਇਹਦੀ ਪ੍ਰਾਈਸ ਜ਼ਿਆਦੀ ਆ। ਤੇ ਇਹ ਸੀ ਜੀ ਸ਼ਰਟਸ, ਸ਼ਰਟਸ ਸੀਗੀਆਂ 450, 500, 550 ਇਹ ਪ੍ਰਾਈਸ ਸੀਗੀ ਜਿਹੜੀ ਉਹ ਸ਼ਰਟਸ ਦੀ ਸੀਗੀ। ਤੇ ਸ਼ਰਟਸ ਦੇ ਵਿੱਚ ਵੈਸੇ ਕਲਰਸ ਜਿਹੜੇ ਉਹ ਬਹੁਤ ਹੀ ਸੋਹਣੇ ਸੀਗੇ, ਟੀ-ਸ਼ਰਟਸ ਵਿੱਚ ਵੀ ਬਹੁਤ ਸੋਹਣੇ ਸੀ ਤੇ ਸ਼ਰਟਸ ਵਿੱਚ ਵੀ ਬਹੁਤ ਹੀ ਸੋਹਣੇ ਸੀ। ਪਰ ਇਹ ਕੱਪੜਾ ਜਿਹੜਾ ਸੀਗਾ ਉਹ ਹੈ ਤਾਂ ਕਾਟਨ ਦੇ ਵਿੱਚ ਸੀ, ਪਰ ਕਈ ਤਰ੍ਹਾਂ ਦਾ ਹੀ ਸੀ ਕੱਪੜਾ। ਚੂਜ਼ ਕਰਕੇ ਆਪਾਂ ਨੂੰ ਸ਼ਰਟ ਜਿਹੜੀ ਉਹ ਲੈਣੀ ਪੈਣੀ ਵੀ ਕਿਹੜਾ ਕੱਪੜਾ ਆਪਾਂ ਨੂੰ ਚਾਹੀਦਾ। ਤੇ ਇੱਥੇ ਆ ਗਏ ਸੀ ਜੇ ਆਪਾਂ ਪੈਂਟਸ ਦੇਖਣ ਵਾਸਤੇ। ਹਸਬੈਂਡ ਮੇਰੇ ਕਹਿੰਦੇ ਮੈਂ ਪੈਂਟ ਨਹੀਂ ਲੈਣੀ, ਤਾਂ ਸੋ ਮੈਂ ਕਿਹਾ ਨਹੀਂ, ਤੁਸੀਂ ਇੱਕ ਪੈਂਟ ਜਿਹੜੀ ਉਹ ਲੈ ਲਓ। ਤੇ ਵੈਸੇ ਤਾਂ ਆਪਾਂ ਵਧੀਆ ਪੈਂਟ ਇਹਨਾਂ ਦੀ ਲਵਾਂਗੇ ਜੀਨਸ ਵਗੈਰਾ ਦੀਆਂ, ਤਾਂ ਵੈਸੇ ਕੰਮ ਕੁੰਮ ਤੇ ਪਾਉਣ ਨੂੰ ਜਿਹੜੀ ਇੱਕ ਪੈਂਟ ਇਹਨਾਂ ਨੇ ਲੈ ਲਈ ਸੀ। ਤੇ ਇਹ ਵੀ 450 ਦੀ ਸੀਗੀ ਇਹ ਵਾਲੀ ਪੈਂਟ।
ਤੇ ਇਹ ਸਾਰੀਆਂ ਜੀ ਪੈਂਟਾਂ ਦੇ ਜਿਹੜੇ ਅਲੱਗ-ਅਲੱਗ ਰੇਟ ਆ, 699, 599, 399, 499, ਸਾਰੇ ਤਰ੍ਹਾਂ ਦੇ ਰੇਟ ਆ। ਤੇ ਕੱਪੜਾ ਵੀ ਬਹੁਤ ਫਾਈਨ ਆ, ਕੋਈ ਫਜ਼ੂਲ ਕੱਪੜਾ ਨਹੀਂ ਸੀ। ਪੈਂਟਸ ਦੇ ਵਿੱਚ ਵੀ ਵਧੀਆ ਕੱਪੜਾ ਜਿਹੜਾ ਉਹ ਸੀਗਾ। ਤੇ ਬਟ ਇਹ ਵਾਲੀਆਂ ਜੀਨਸ ਸੀਗੀਆਂ, ਜੀਨਸ ਕੋਈ ਖਾਸ ਨਹੀਂ ਸੀ Vishal mega marts ਦੇ ਵਿੱਚ gents ਵਾਸਤੇ, ਲੇਡੀਜ਼ ਵਾਸਤੇ ਤਾਂ ਬਹੁਤ ਵੈਰਾਈਟੀ ਸੀ। ਤੇ ਇਹ ਟੀ-ਸ਼ਰਟਸ ਵੀ ਜਿਹੜੀਆਂ ਸੀ, ਇਹ ਵੀ 99 ਦੀਆਂ ਸੀ। ਬਹੁਤ ਹੀ ਸੋਹਣੀਆਂ ਸੀ ਇਹ ਟੀ-ਸ਼ਰਟਸ ਵੀ। 99 ਵਿੱਚ ਤਾਂ ਕੋਈ ਉਹਨੂੰ ਕੀ ਕਹੀਦਾ ਗਲਤ ਨਹੀਂ ਹੈ ਟੀ-ਸ਼ਰਟ ਆ, ਮਤਲਬ ਕਿ ਵਧੀਆ। ਇੱਥੇ ਜੀ ਸੀ ਲੱਗੀਆਂ ਹੋਈਆਂ ਸੌਕਸਿਸ। ਸੌਕਸਿਸ ਜਿਹੜੀ ਇਹ ਦੋ ਪੇਅਰ ਸੀਗੇ, ਉਹ ਸੀ 99 ਦੀਆਂ ਤੇ ਤਿੰਨ ਪੇਅਰ ਜਿਹੜੇ ਸੀ ਉਹ ਸੀ 150 ਦੇ, 150 ਦੇ। ਤੇ ਸੋ ਆਪਾਂ ਇੱਥੇ ਲੈ ਲਏ ਦੋ ਜੋੜੇ ਸੌਕਸਿਸ ਦੇ ਆਪਣੇ ਹਸਬੈਂਡ ਜੀ ਲਈ। ਤੇ ਅੱਜ ਆਪਣੀ ਸ਼ਾਪਿੰਗ ਜਿਹੜੀ ਉਹ ਆਪਾਂ ਘੱਟ ਹੀ ਕੀਤੀ, ਆਪਣੇ ਹਸਬੈਂਡ ਦੀ ਸਾਰੀ ਸ਼ਾਪਿੰਗ ਕੀਤੀ ਆਪਾਂ। ਤੇ ਇਹ ਲੇਡੀਜ਼ ਕੁੜਤੀ, ਇਹ ਬਹੁਤ ਸੋਹਣੀ ਫਰੋਕ ਸੀਗੀ, ਪੂਰੀ ਗਰਮੀ ਦੇ ਵਿੱਚ ਇਹ ਕੱਪੜਾ ਬਹੁਤ ਸੋਹਣਾ ਲੱਗੂ। 799 ਦੀਆਂ ਸੀਗੀ ਇਹ ਵਾਲੀ ਫਰੋਕ। ਤੇ ਇਹ ਸੀ 299 ਦੇ ਕੁੜਤਾਸ ਇਹ ਵਾਲੇ। ਤੇ ਇਹ ਵਾਲਾ ਥੋੜਾ ਲੌਂਗ ਜੈਂਪਰ ਵਾਂਗੂ ਕੁੜਤਾ ਸੀਗਾ ਇਹ ਵਾਲਾ। ਤੇ ਇਹ ਵੀ ਉਹਨੂੰ ਕੀ ਕਹੀਦਾ, I think 599 the range ਤੱਕ ਸੀ। ਮਨੀ ਨੇ ਪ੍ਰਾਈਸ ਟੈਗ ਚੰਗੀ ਤਰ੍ਹਾਂ ਨਹੀਂ ਲਿਆ। ਤੇ ਬਹੁਤ ਸੋਹਣੇ ਸੀਗੇ ਉਹਨੂੰ ਕੀ ਕਹੀਦਾ ਸਾਰੇ ਉਹਨੂੰ ਕੀ ਕਹੀਦਾ ਟੀ-ਸ਼ਰਟਸ ਵਗੈਰਾ। ਤੇ ਇਹ ਵੀ 99 ਦੀਆਂ ਸੀਗੀਆਂ ਲੇਡੀਜ਼ ਟੀ-ਸ਼ਰਟ। ਤੇ ਆਹ ਵਾਲੀ ਬਹੁਤ ਹੀ ਸੋਹਣਾ ਡਰੈਸ ਸੀਗੀ ਇਹ ਵਾਲੀ, ਥੋੜੀ ਫਰੋਕ ਟਾਈਪ ਤੇ ਵਿਦ ਪਲਾਜ਼ੋ, ਬਹੁਤ ਹੀ ਸੋਹਣੀ ਸੀਗੀ ਇਹ ਡਰੈਸ ਤੇ ਬਹੁਤ ਹੀ ਫਾਈਨ ਕੱਪੜਾ ਚਿਕਨ ਦੇ ਵਿੱਚ ਸੀਗਾ, ਬਹੁਤ ਹੀ ਸੋਹਣਾ ਸੀਗਾ, ਮੈਨੂੰ ਬਹੁਤ ਸੋਹਣਾ ਲੱਗਾ, ਪਰ ਇਹ ਮੇਰਾ ਸਾਈਜ਼ ਨਹੀਂ ਸੀ। ਇਹ 799 ਦਾ ਸੀਗਾ, 799। ਇਹਦੇ ਵਿੱਚ ਦੋ ਕਲਰ ਸੀਗੇ, ਗ੍ਰੇ ਤੇ ਇਹ ਔਰੇਂਜ ਕਲਰ। ਬਹੁਤ ਸੋਹਣਾ ਉਹਨੂੰ ਕੀ ਕਹੀਦਾ ਇਹਦਾ ਸਟੱਫ ਸੀਗਾ। ਤੇ ਇਹ 499 ਦੇ ਸੀਗੇ ਉਹਨੂੰ ਕੀ ਕਹੀਦਾ ਲੋਅਰ ਲੇਡੀਜ਼ ਦੇ। ਇਹ ਜਿਹੜਾ ਮੈਂ ਉੱਪਰੋਂ ਲੋਅਰ ਚੱਕਿਆ, ਇਹ ਵਾਲਾ ਸੀਗਾ 299 ਦਾ I think, ਹਾਂਜੀ, 299 ਦਾ ਇਹ ਵਾਲਾ ਲੋਅਰ ਸੀ। ਇਹਦੇ ਤੋਂ ਵੀ ਥੋੜਾ ਜਿਹੜਾ ਕਿ ਉਹ ਲੈਸ ਹੋ ਜਾਣਾ ਸੀਗਾ। ਬਹੁਤ ਹੀ ਫਾਈਨ ਕੁਆਲਿਟੀ ਸੀਗੀ ਲੋਅਰਸ ਦੀ ਵੀ, ਲੇਡੀਜ਼ ਲੋਅਰਸ ਦੀ। ਇਹ ਜੀ ਫਰੋਕਸ ਵਗੈਰਾ ਸੀਗੀਆਂ, 889 ਦਾ ਪ੍ਰਾਈਸ ਸੀਗੀ ਇਹਨਾਂ ਦੀ, ਅਲੱਗ-ਅਲੱਗ ਪ੍ਰਾਈਸ ਸੀ। ਇਹ 599 ਦੀ ਰੇਂਜ ਵਿੱਚ ਸੀਗੇ ਇਹ ਵਾਲੇ ਸ਼ਾਰਟ ਫਰੋਕਸ ਜੀਨਸ ਵਗੈਰਾ ਨਾਲ ਪਾਉਣ ਨੂੰ। ਤੇ ਬਹੁਤ ਵੈਰਾਈਟੀ ਸੀਗੀ ਉਹਨੂੰ ਕੀ ਕਹੀਦਾ ਇੱਥੇ। ਤੇ ਇਹ ਵਾਲੀਆਂ ਫਰੋਕਸ ਮੈਨੂੰ ਬਹੁਤ ਸੋਹਣੀਆਂ ਲੱਗੀਆਂ। ਮੈਂ ਕਿਹਾ ਇਹ 'ਚ ਥੋੜੇ ਹੋਰ ਕੂਲ ਕਲਰ ਆਊਗੇ ਨਾ, ਫਿਰ ਮੈਂ ਲਵਾਂਗੀ ਗਰਮੀਆਂ ਵਿੱਚ ਪਾਉਣ ਵਾਸਤੇ। ਇਹ 899 ਦੀ ਫਰੋਕ ਸੀਗੀ, 899। ਤੇ ਇਹਦਾ ਕਲਰ ਜਿਹੜਾ ਉਹ ਬਹੁਤ ਸੋਹਣਾ ਸੀਗਾ, 899 ਦੀ ਸੀ ਇਹ ਵੀ, ਪਰ ਇਹ ਆਫ ਸ਼ੋਲਡਰ ਸੀਗੀਆਂ, ਬਟ ਆਫ ਸ਼ੋਲਡਰ ਜਿਹੜੀਆਂ ਉਹ ਮੈਂ ਨਹੀਂ ਪਾਉਂਦੀ, ਸੋ ਇਸ ਕਰਕੇ ਮੈਂ ਇਹ ਵਾਲੀਆਂ ਨਹੀਂ ਲਈਆਂ। ਤੇ ਇੱਥੇ ਜੀ ਮੈਂ ਆਪਣੇ ਵਾਸਤੇ ਦੇਖੂੰਗੀ ਟੀ-ਸ਼ਰਟਸ। ਮੈਂ ਟੀ-ਸ਼ਰਟ ਦੇਖਣ ਡਈ ਸੀ, ਫਿਰ ਅਚਾਨਕ ਮੈਨੂੰ ਉਹ ਕਲਰ ਲਾਈਨਾਂ ਵਾਲਾ ਦਿਖਿਆ ਮੋਵ ਕਲਰ ਵਿੱਚ, ਸੇਮ ਮਨਵੀਰ ਦੀ ਟੀ-ਸ਼ਰਟ ਨਾਲ ਦਾ, ਜਿਹੜੀ ਮਨਵੀਰ ਨੇ ਲਈ, ਥੋੜਾ ਹੀ ਫਰਕ ਆ। ਤੇ ਸੋ ਇੱਕ ਮੈਂ ਇਹ ਵਾਲੀ ਟੀ-ਸ਼ਰਟ ਲਈ।
ਇਹ 199 ਰੁਪੀਸ ਸੀ, 199 ਦੀ ਸੀਗੀ ਇਹ ਵੀ। ਇੱਕ ਮੈਂ ਇਹ ਵਾਲੀ ਲੈ ਲਈ। ਇੱਥੇ ਮੈਂ ਚੂਜ਼ ਕਰਨ ਡਈ ਸੀ ਮੈਂ ਕਿਹੜੀ, ਕੁਛ ਜ਼ਿਆਦਾ ਸ਼ਾਰਟਸ ਸੀਗੀਆਂ ਤੇ ਜ਼ਿਆਦਾ ਸ਼ਾਰਟਸ ਟੀ-ਸ਼ਰਟਸ ਮੈਂ ਨਹੀਂ ਪਾਉਂਦੀ, ਤੇ ਫਿਰ ਮੈਂ ਉਹ ਸੇਮ ਉਹੀ ਚੂਜ਼ ਕੀਤੀ। ਹਜੇ ਨਹੀਂ ਚੂਜ਼ ਕੀਤੀ, ਦੁਬਾਰਾ ਆ ਕੇ ਮੈਂ ਚੂਜ਼ ਕਰੂੰਗੀ। ਮੈਂ ਕਿਹਾ ਮਨਵੀਰ, ਮੈਂ ਤੇਰੇ ਨਾਲ ਦੀ ਸੇਮ ਲੈ ਲੈਣੀ, ਆਪਾਂ ਦੋਨੇ ਮਾਂ ਪੁੱਤ ਜਿਹੜੇ ਉਹ ਗਰਮੀਆਂ ਵਿੱਚ ਇਕੱਠੇ ਸੇਮ ਟੀ-ਸ਼ਰਟਸ ਜਿਹੜੀਆਂ ਉਹ ਵੀਅਰ ਕਰਾਂਗੇ। ਤੇ ਇਹ ਵਾਲੀਆਂ ਟੀ-ਸ਼ਰਟਸ ਵੀ ਨਾਈਸ ਸੀਗੀਆਂ, ਤੇ ਮਤਲਬ ਕਿ ਮੇਰੇ ਸਾਈਜ਼ ਦੀਆਂ, ਮੀਡੀਅਮ, ਸਮਾਲ, ਇਹਦੇ ਵਿੱਚ ਬਹੁਤ ਵੈਰਾਈਟੀ ਸੀਗੀ ਟੀ-ਸ਼ਰਟਸ ਦੀ, ਮੀਡੀਅਮ ਸਾਈਜ਼ 'ਚ ਤੇ ਸਮਾਲ ਸਾਈਜ਼ ਵਿੱਚ। ਤੇ ਰੇਟ ਵੀ ਬਿਲਕੁਲ ਸਹੀ ਸੀਗਾ, 199, 200 ਰੁਪਏ ਵਿੱਚ ਤਾਂ ਅੱਜ ਕੱਲ੍ਹ ਕੁਛ ਵੀ ਨਹੀਂ ਹੁੰਦਾ, ਤੇ 200 ਰੁਪਏ ਦੀ ਇਹ ਟੀ-ਸ਼ਰਟ ਜਿਹੜੀਆਂ ਸੀਗੀਆਂ, ਬਹੁਤ ਹੀ ਸੋਹਣੀ ਟੀ-ਸ਼ਰਟ ਸੀ। ਇਹ ਵੀ ਮੈਨੂੰ ਬਹੁਤ ਪਸੰਦ ਸੀ ਟੀ-ਸ਼ਰਟ, ਪਰ ਇਹ ਸ਼ਾਰਟ ਸੀਗੀ। ਇਹ ਵੀ 199 ਦੀ ਸੀਗੀ। ਬਹੁਤ ਫਾਈਨ ਕੁਆਲਿਟੀ ਸੀਗੀ ਇਹਨਾਂ ਟੀ-ਸ਼ਰਟਸ ਦੀ ਵੀ, ਲੇਡੀਜ਼ ਦੀਆਂ ਦੀ। ਤੇ ਇਹ ਵਾਲੀ ਪਿੰਕ ਜਿਹੜੀ, ਇਹ ਵੀ 199 ਦੀ। ਤੇ ਇਹ ਵਾਲੀਆਂ ਜੀ ਮਿਡੀਜ਼, ਤੇ ਇਹਨਾਂ ਦੀ ਵੀ ਪ੍ਰਾਈਸ ਜਿਹੜੀ ਉਹ ਠੀਕ ਸੀਗੀ। ਪ੍ਰਾਈਸ ਟੈਗ ਮਨਵੀਰ ਜੀ ਨੇ ਲਿਆ ਨਹੀਂ ਮੈਨੂੰ ਲੱਗਦਾ ਇੱਥੇ ਇਹਦਾ। ਤੇ ਇਹ ਜੀ ਲੇਡੀਜ਼ ਜੀਨਸ, ਫਿਰ ਆਉਂਗੀ। ਮੈਂ ਕਿਹਾ ਮੇਰੇ ਹਸਬੈਂਡ ਨੇ ਫੋਰਨ ਚੱਲ ਜਾਣਾ ਹੁਣ, ਜਦੋਂ ਇਹ ਚਲੇ ਗਏ ਤੇ ਥੋੜ੍ਹਾ ਹੋਰ ਗਰਮੀ ਹੋ ਗਈ ਤਾਂ ਫਿਰ ਆਪਾਂ ਲਵਾਂਗੇ। ਹਜੇ ਇਹ ਕਹਿੰਦੇ ਸੀ ਤੁਸੀਂ ਨਾ ਲਵੋ, ਹਜੇ ਕੱਪੜੇ ਹੋਰ ਬਹੁਤ ਪਏ ਹੋਏ ਆ। ਤੇ ਇੱਥੇ ਮੈਂ ਆਪਣੇ ਵਾਸਤੇ ਦੇਖਣ ਲੱਗ ਪਈ ਸੀਗੀ ਹੋਰ ਟੀ-ਸ਼ਰਟਸ ਵਗੈਰਾ। ਇਹ ਵਾਲੀ ਫਿਰ ਮੈਂ ਲੈ ਲਈ ਸੀ ਜੀ ਮਨਵੀਰ ਦੇ ਨਾਲ ਦੀ ਸੇਮ, 199 ਰੁਪੀਸ ਦੀ। ਇਹ ਦੋ ਲੈ ਲਈਆਂ ਸੀ ਜੀ, ਮੇਰੀਆਂ ਵੀ ਹੋ ਗਈਆਂ ਦੋ ਟੀ-ਸ਼ਰਟਸ। ਤੇ ਇਹ ਤਾਂ ਮੈਂ ਵੈਸੇ ਦੇਖਣ ਡਈ ਸੀ ਕੁੜਤਾਸ ਵਗੈਰਾ, ਇਹਦੇ ਨਾਲ ਬਾਏ ਵਨ ਤੇ ਗੈਟ ਵਨ ਫ੍ਰੀ ਸੀਗੀਆਂ। ਤੇ ਨਾਈਸ ਸੀਗੇ, ਦੋ ਜਾਣੇ ਜੇ ਰਲ ਕੇ ਆ ਜਾਣ ਤਾਂ ਸੇਮ ਜਿਨ੍ਹਾਂ ਦੀ ਪਸੰਦ ਹੋਵੇ ਤੇ ਉਹ ਇਹ ਲੈ ਸਕਦੇ ਆ। ਤੇ ਇੱਥੇ ਮੈਂ ਸਰਫ ਦੇਖਣ ਲੱਗ ਪਈ ਸੀਗੀ, ਤੇ ਸਰਫ I think 699 the C 5 kilo, ਤੇ ਇਹਦੇ ਉੱਤੇ 200 ਰੁਪਏ ਆਫ ਸੀਗੇ, ਪਰ ਇਹ ਮੈਂ ਨਹੀਂ ਲਈ ਕਿਉਂਕਿ ਮੈਨੂੰ ਸਹੀ ਪ੍ਰਾਈਸ ਨਹੀਂ ਸੀ ਪਤਾ ਸਰਫ ਦੀ ਕੀ ਆ। ਮੈਨੂੰ ਇੱਦਾਂ ਲੱਗਦਾ ਸੀ 5 ਕਿਲੋ 500 ਦੀ ਆ ਟਾਈਡ ਦੀ ਜਾਂ 550 ਦੀ ਕੁਛ ਹੈ, ਤੇ ਰੇਟ ਥੋੜ੍ਹਾ ਜ਼ਿਆਦਾ ਲਿਖਿਆ ਹੋਇਆ। ਤੇ ਇੱਥੇ ਜੀ ਦੇਖਦੇ ਸੀਗੇ, ਮੇਰੇ ਹਸਬੈਂਡ ਦੇ ਫਰੈਂਡ ਨੇ ਮੰਗਾਈ ਸੀਗੀ ਤਾਂਬੇ ਦੀ, ਪਿਓਰ ਤਾਂਬੇ ਦੀ ਬੋਟਲ, ਪਰ ਇੱਥੇ ਆ ਚਾਰ ਪੰਜ ਬੋਟਲਸ ਪਈਆਂ ਸੀ, ਆਪਾਂ ਖੋਲ੍ਹ ਕੇ ਦੇਖੀਆਂ ਤੇ ਤਕਰੀਬਨ ਸਾਰੀਆਂ ਉੱਤੇ ਡੈਂਟ ਵਗੈਰਾ ਜਿਹੜੇ ਉਹ ਪਏ ਹੋਏ ਸੀਗੇ। ਤਾਂ ਸੋ ਇਸ ਕਰਕੇ ਆਪਾਂ ਇਹ ਵਾਲੀ ਬੋਟਲ ਨਹੀਂ ਲਈ। ਤੇ ਫਿਰ ਅਗਲੇ ਕਹੂਗੇ ਵੀ ਤੁਸੀਂ ਬੋਟਲ ਜਿਹੜੀ ਲੈ ਕੇ ਵੀ ਆਏ ਆ ਤੇ ਮਹਿੰਗੀ ਵੀ ਲੈ ਕੇ ਆਏ ਆ, ਤੇ ਪਰ ਉਹਦੇ ਉੱਤੇ ਡੈਂਟ ਵਗੈਰਾ ਪਏ ਹੋਏ, ਤੇ ਸੋ ਆਪਾਂ ਇਹ ਵਾਲੀ ਬੋਟਲ ਜਿਹੜੀ ਉਹ ਨਹੀਂ ਲਈ। ਤੇ ਬਸ ਅਸੀਂ ਆਪਣੀ ਸ਼ਾਪਿੰਗ ਤਾਂ ਕਰ ਹਟੇ ਸੀ, ਥੋੜ੍ਹੀ ਬਹੁਤੀ ਕਰਨੀ ਸੀ। ਤੇ ਇੱਥੇ ਹੁਣ ਆਪਾਂ ਸਮਾਨ ਵਗੈਰਾ ਦੇਖਣ ਡਏ ਸੀ, ਤੇ ਇਹ ਕੂਕਰ ਜ਼ਰੂਰ ਲੈਣਾ ਸੀ ਹਸਬੈਂਡ ਵਾਸਤੇ, ਕਿਉਂਕਿ ਉਹਨਾਂ ਨੇ ਫੋਰਨ ਆਪਣੇ ਨਾਲ ਲੈ ਕੇ ਜਾਣਾ ਸੀ। ਛੋਟਾ 3 ਕੁ ਲੀਟਰ ਦਾ ਇਹ ਕੂਕਰ, ਜ਼ਿਆਦਾ ਵੱਡਾ ਕੂਕਰ ਨਹੀਂ ਗਾ, 3 ਕੁ ਲੀਟਰ ਦਾ। ਤੇ ਇਹਦਾ ਰੇਟ ਵੀ ਠੀਕ ਸੀਗਾ, 1000 ਦੇ ਲਾਗੇ ਇਹਦਾ ਰੇਟ ਸੀਗਾ। ਤੇ ਇਹ ਮੈਂ ਕਿਹਾ ਜੀ ਅਸੀਂ ਉਹ ਕੂਕਰ ਨਹੀਂ ਲੈਣਾ, ਕੁਕਵੇਅਰ ਉਹ ਨਹੀਂ ਲੈਣਾ, ਸਾਨੂੰ ਨਿਊ ਪੀਸ ਦੇਵੋ। ਤੇ ਇਹ ਨਿਊ ਪੀਸ ਸੀਗਾ ਤੇ ਮੈਂ ਚੰਗੀ ਤਰ੍ਹਾਂ ਚੈੱਕ ਕਰਨ ਡਈ ਸੀ, ਤਾਂ ਮੇਰੇ ਹਸਬੈਂਡ ਇੱਥੇ ਮੇਰੇ ਨਾਲ ਮਜ਼ਾਕ ਕਰਨ ਡਏ ਸੀ ਕਿ ਤੇਰੀ ਡਰੈਸ ਤਾਂ ਸੇਮ ਕੂਕਰ ਨਾਲ ਮੈਚ ਕਰ ਗਈ, ਤੇ ਉਹ ਪਿੱਛੇ ਜਿਹੜੀ ਗਰਲ ਸੀਗੀ, ਸੇਲ ਗਰਲ, ਤੇ ਉਹ ਵੀ ਹੱਸਣ ਡਈ ਸੀਗੀ। ਹਸਬੈਂਡ ਕਹਿੰਦੇ ਤੂੰ ਵੀ ਸੇਮ ਕੁੱਕਰ ਨਾਲ ਦੀ ਬਣ ਗਈ ਆ, ਦੇਖੋ ਸੇਮ ਕੁੱਕਰ ਨਾਲ ਦੀ। ਬਹੁਤ ਇੱਥੇ ਹਾਸਾ ਪਿਆ ਸੀਗਾ। ਇੱਥੇ ਜੀ ਹੁਣ ਆਪਾਂ ਚਲੇ ਗਏ ਕਰੋਕਰੀ ਵੱਲ, ਤੇ ਇਹ ਦੇਖੋ ਕਿੰਨਾ ਵੱਡਾ ਗਿਲਾਸ ਸੀਗਾ ਉਹਨਾਂ ਵਾਸਤੇ ਜਿਹੜੇ ਪੈਗ ਸ਼ੈਗ ਲਗਾਉਂਦੇ ਆ। ਆਪਣੇ ਤਾਂ ਘਰ ਕੋਈ ਨਹੀਂ ਲਗਾਉਂਦਾ, ਤੇ ਸੋ ਆਪਾਂ ਨੂੰ ਇਹਦੀ ਆਹ 149 ਦੀ ਟਰੇ ਜਿਹੜੀ ਉਹ ਬਹੁਤ ਹੀ ਸੋਹਣੀ ਸੀਗੀ। ਤੇ ਇਹ ਵਾਲੇ ਦੋ ਜੀ ਅਸੀਂ ਜਾਰ ਲਏ ਆ, ਮੈਂ ਤਾਂ ਮਨਵੀਰ ਨੇ। ਇਹ 49 ਰੁਪੀਸ ਦਾ ਇੱਕ ਜਾਰ ਸੀਗਾ, ਤੇ ਸੋ ਅਸੀਂ ਦੋ ਲੈ ਲਏ ਆ। ਇੱਕ ਮੇਰੇ ਹਸਬੈਂਡ ਲੈ ਜੂਗੇ ਨਾਲ ਫੋਰਨ। ਇਹਦੇ ਵਿੱਚ ਡੀਟੌਕਸ ਵਾਟਰ ਜਿਹੜਾ ਉਹ ਬਹੁਤ ਵਧੀਆ ਬਣ ਜਾਂਦਾ। ਤੇ ਸੋ ਆਪਾਂ ਡੀਟੌਕਸ ਵਾਟਰ ਬਣਾਉਣ ਵਾਸਤੇ ਇਹ ਵਾਲੇ ਜਿਹੜੇ ਉਹ ਜਾਰ ਲਏ ਆ। ਇੱਥੇ ਮੈਂ ਹਸਬੈਂਡ ਵਾਸਤੇ ਦੇਖਣ ਲੱਗ ਪਈ ਸੀ ਟਾਵਲ। ਟਾਵਲ ਤਕਰੀਬਨ ਐਦਾਂ ਦੇ ਸੀਗੇ ਵੀ ਐਦਾਂ ਲੱਗਦਾ ਸੀ ਵੀ ਇਹਦੇ ਨਾਲ ਆਪਣੀ ਬਾਡੀ ਜਿਹੜੀ ਉਹ ਚੰਗੀ ਤਰ੍ਹਾਂ ਵਾਈਪ ਨਹੀਂ ਹੋਊਗੀ, ਵੈਟ ਨਹੀਂ ਹੋਊ, ਸੌਰੀ, ਡਰਾਈ ਨਹੀਂ ਹੋਊਗੀ। ਪਾਣੀ ਜਿਹੜਾ ਉਹ ਚੰਗੀ ਤਰ੍ਹਾਂ ਜਿਹੜਾ ਟਾਵਲ ਉਹ ਨਹੀਂ ਚੂਸਣਗੇ। ਤਾਂ ਸੋ ਇਸ ਕਰਕੇ ਮੈਂ ਚੈੱਕ ਕਰਨ ਡਈ ਸੀ ਕਿਹੜਾ ਟਾਵਲ ਜਿਹੜਾ ਉਹ ਸਹੀ ਆ। ਇਹਨਾਂ ਟਾਵਲਸ ਦੇ ਵਿੱਚ ਤੇ ਕੋਈ ਵੀ ਟਾਵਲ ਇੱਦਾਂ ਦਾ ਨਹੀਂ ਸੀਗਾ। ਆਪਾਂ ਇੱਧਰੋਂ ਤਾਂ ਟਾਵਲ ਕਰ ਦਿੱਤੇ ਰਿਜੈਕਟ। ਤੇ ਇੱਧਰ ਆ ਗਏ ਸੀ ਆਪਾਂ ਇਹ ਵਾਲੇ ਡੋਰ ਮੈਟ ਦੇਖਣ ਵਾਸਤੇ। ਇਹ 39 ਦਾ ਸੀਗਾ, ਕੋਈ 59 ਦਾ ਸੀਗਾ, ਮਤਲਬ ਕਿ ਕੋਈ 100 ਦਾ ਸੀਗਾ। ਵਧੀਆ ਸੀਗੇ ਸਾਰੇ, ਕੋਈ ਇੰਨੇ ਮਾੜੇ ਨਹੀਂ ਸੀ ਇਸ ਪ੍ਰਾਈਸ ਦੇ ਵਿੱਚ। ਤੇ ਹਜੇ ਆਪਾਂ ਇਹ ਚੀਜ਼ਾਂ ਨਹੀਂ ਲਵਾਂਗੇ ਕਿਉਂਕਿ ਖਰਚਾ ਬਹੁਤ ਜ਼ਿਆਦਾ ਹੋ ਗਿਆ। ਹਸਬੈਂਡ ਨੇ ਹੁਣ ਵਾਪਸੀ ਦੀ ਟਿਕਟ ਕਰਾਉਣੀ ਆਪਣੀ, ਤੇ ਸੋ ਆਪਾਂ ਧਿਆਨ ਨਾਲ ਹੀ ਖਰਚਾ ਜਿਹੜਾ ਉਹ ਕਰਾਂਗੇ, ਜੋ ਆਲਤੂ ਫਾਲਤੂ ਖਰਚਾ ਜਿਹੜਾ ਉਹ ਨਹੀਂ ਕਰਾਂਗੇ। ਇਹ 99 ਦੇ ਵਿੱਚ ਸੀਗੇ ਸਾਰੇ ਡੋਰਮੈਟਸ। ਇਹ ਮੈਂ ਕਹਿਣ ਡਈ ਸੀ ਪਗੀ ਦਾ ਫਰੈਂਡ, ਇਹ ਵੀ 99 ਦੇ ਵਿੱਚ ਸੀਗਾ। ਤੇ ਬਸ ਇਹ ਸਮਾਨ ਦੇਖ ਕੇ ਫਿਰ ਇੱਧਰ ਆਪਣੇ ਕੰਮ ਦਾ ਕੁਛ ਨਹੀਂ ਸੀ, ਤੇ ਸੋ ਅਸੀਂ ਇੱਧਰੋਂ ਕੁਛ ਵੀ ਨਹੀਂ ਲਿਆ। ਇਹ ਪੌਣੇ ਸੀਗੇ ਜਿਹੜੇ ਰੋਟੀ ਰੈਪ ਕਰਨ ਵਾਸਤੇ ਹੁੰਦੇ ਆ, ਤੇ ਇਹ 89 ਦੇ ਸੀਗੇ ਤਿੰਨ, ਤਿੰਨ I think ਚਾਰ। ਇਹ ਜੀ 259 ਦਾ ਟਾਵਲ ਸੀ, ਤੇ ਇਹ ਮੈਨੂੰ ਵਧੀਆ ਲੱਗੇ ਇੱਧਰ 259 ਦੇ। ਤੇ ਇਹਦੇ ਨਾਲ ਤਾਂ ਜਿਹੜਾ ਵਾ ਪਾਣੀ ਵੀ ਇਹ ਸੋਖ ਲੈਣਗੇ, ਇਹ ਵਾਲੇ ਟਾਵਲ ਵਧੀਆ ਸੀਗੇ ਉਹ। ਤੇ ਸੋ ਮੈਂ ਇਹ ਚੂਜ਼ ਕੀਤੇ। ਹਸਬੈਂਡ ਨੂੰ ਮੈਂ ਕਿਹਾ ਗ੍ਰੇ ਜਾਂ ਲਾਈਟ ਗ੍ਰੇ ਲਵੋ, ਇਹ ਡਾਰਕ ਕਲਰ ਜਿਹੜਾ ਉਹ ਨਾ ਲਵੋ। ਤੇ ਇਹ ਗ੍ਰੇ ਕਲਰ ਮੈਂ ਚੂਜ਼ ਕੀਤਾ ਸੀ ਹਸਬੈਂਡ ਲਈ। ਮੈਂ ਕਿਹਾ ਦੇਖੋ ਸਹੀ ਆ, ਸੌਫਟ ਆ? ਕਹਿੰਦੇ ਹਾਂ ਠੀਕ ਆ। ਮਤਲਬ ਕਿ ਮੈਂ ਹਰ ਇੱਕ ਚੀਜ਼ ਇੱਦਾਂ ਦੀਆਂ ਆਪਣੇ ਹਸਬੈਂਡ ਦੀਆਂ ਆਪ ਲੈਂਦੀ ਹੁੰਦੀ ਆ। ਬਾਹਰ ਤੇ ਆਪ ਹੀ ਲੈਂਦੇ ਰਹਿੰਦੇ, ਬਟ ਇੱਥੇ ਮੈਂ ਤਕਰੀਬਨ ਖੁਦ ਹੀ ਇਹਨਾਂ ਵਾਸਤੇ ਚੂਜ਼ ਕਰਦੀ ਹਾਂ। ਤੇ ਕਹਿੰਦੇ ਲੈ ਮੈਂ ਤੇਰੇ ਲਈ ਗਿਫਟ 'ਚ ਕੱਪ ਲੈਣਾ, ਕੋਈ ਵੀ ਕੱਪ ਲੈ ਲਾ। ਮੈਂ ਕਿਹਾ ਨਹੀਂ, ਮੈਂ ਕੱਪ ਲੈਣਾ ਤਾਂ ਚੀਨੀ ਦਾ ਲੈਣਾ, ਮੈਂ ਉਹ ਵਾਲੇ ਸਟੀਲ ਦਾ ਕੱਪ ਜਿਹੜਾ ਆਪਣੇ ਵਾਸਤੇ ਨਹੀਂ ਲੈਣਾ। ਤੇ ਇੱਥੋਂ ਜੀ ਇਹ ਪਰਪਲ ਕਲਰ ਦੇ ਦੋ ਕੱਪ ਲਏ ਮੇਰੇ ਹਸਬੈਂਡ ਨੇ। ਇਹਦੀ ਪ੍ਰਾਈਸ ਸੀ 69 ਪਰ ਪੀਸ। ਇਹਨਾਂ ਨੇ ਨਾਲ ਫੋਰਨ ਲੈ ਕੇ ਜਾਣੇ ਸੀ ਆਪਦੇ ਵਾਸਤੇ। ਸੋ ਦੋ ਪੀਸ ਇਹਨਾਂ ਨੇ ਕੱਪ ਦੇ ਲੈ ਲਏ ਤੇ ਮੈਂ ਇਹ ਵਾਲੇ ਲਏ ਸੀ, ਇਹ ਵੀ ਚੀਨੀ ਦੇ ਬਣੇ ਹੋਏ ਸੀ, ਬਹੁਤ ਸੋਹਣੇ ਸੀਗੇ ਚਾਹ ਪੀਣ ਵਾਸਤੇ। ਇਹ 90 19, 90 ਨਹੀਂ, 19, 19 ਰੁਪਏ ਦਾ ਪਰ ਪੀਸ ਸੀਗਾ ਤੇ ਇਹ ਬਹੁਤ ਹੀ ਸੋਹਣੇ ਸੀਗੇ। ਤੇ ਸੋ ਇੱਕ, ਇੱਕ ਨਹੀਂ, ਦੋ ਲਏ ਸੀ ਮੈਂ, ਤੇ ਦੋ ਜਿਹੜੇ ਇਹ ਮੈਂ ਚੂਜ਼ ਕਰ ਲਏ ਸੀਗੇ 19 ਰੁਪੀਸ ਵਾਲੇ, ਮੈਨੂੰ ਬਹੁਤ ਸੋਹਣੇ ਲੱਗੇ ਸੀ ਉਹ।
ਤੇ ਮੇਰੀ ਆਦਤ ਹੈ, ਮੈਂ ਜਿਹੜਾ ਕੱਪ ਯੂਜ਼ ਕਰਦੀ ਹੁੰਦੀ, ਉਹ ਕੋਈ ਹੋਰ ਨਾ ਯੂਜ਼ ਕਰੇ, ਤਾਂ ਸੋ ਇਸ ਕਰਕੇ ਮੈਂ ਆਪਣਾ ਕੱਪ ਜਿਹੜਾ ਉਹ ਅਲੱਗ ਲਿਆ। ਇਹ 300 ਰੁਪਏ ਦਾ ਡੱਬਾ ਸੀਗਾ, 399 ਦਾ, 300 ਦਾ ਨਹੀਂ, 400 ਦਾ ਸੀਗਾ, 399 ਦਾ। ਤੇ ਚਲੋ ਜੀ, ਇੱਥੇ ਅਸੀਂ